ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸੋਸ਼ਲ ਮੀਡੀਆ ਤੇ ਕੱਲ੍ਹ ਦੀ ਇੱਕ ਖਬਰ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਕਿ Tarn Taran ਦੇ ਕੋਲ ਕਿਸੇ ਪਿੰਡ ਦੇ ਵਿੱਚ ਗੋਲੀ ਚੱਲੀ, ਜਿਸ ਦੇ ਵਿੱਚ ਇੱਕ ਮੁੰਡੇ ਦੀ ਮੌਤ ਹੋ ਗਈ ਆ ਤੇ ਦੂਜਾ ਹਸਪੀਟਲ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਸੀ। ਤੇ ਇੰਟਰਨੈਟ ਦੇ ਉੱਤੇ ਇਸ ਤੋਂ ਰਿਲੇਟਡ ਕਾਫੀ ਸਾਰੀਆਂ ਪੋਸਟਾਂ ਵੀ ਵਾਇਰਲ ਹੋ ਰਹੀਆਂ ਨੇ। ਇਹਨਾਂ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਇਹ ਅਸਲ ਨੇ ਜਾਂ ਫਿਰ ਫੇਕ ਨੇ। ਪਰ ਇਸ ਦੌਰਾਨ ਇੱਕ ਖਬਰ ਹੋਰ ਨਿਕਲ ਕੇ ਸਾਹਮਣੇ ਆ ਰਹੀ ਆ। ਗੋਲੀ ਚੱਲਣ ਤੋਂ ਬਾਅਦ ਇੱਕ ਮੁੰਡੇ ਦੀ ਤਾਂ ਮੌਤ ਹੋ ਗਈ ਸੀ ਮੌਕੇ ਤੇ, ਅਤੇ ਦੱਸਿਆ ਇਹ ਜਾ ਰਿਹਾ ਸੀ ਵੀ ਜਿਹੜਾ ਦੂਜਾ ਮੁੰਡਾ ਉਸਦੇ ਨਾਲ ਸੀ ਤਾਂ ਉਹ ਘਾਇਲ ਹੋ ਗਿਆ ਸੀ, ਤਾਂ ਉਸਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ। ਤੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਵੀ ਲੜਾਈ ਕਿਸੇ ਹੋਰ ਦੀ ਸੀ, ਉਹ ਤਾਂ ਉੱਥੋਂ ਭੱਜ ਨਿਕਲੇ, ਪਰ ਉੱਥੇ ਦੋ ਬੇਕਸੂਰ ਨੌਜਵਾਨ ਜਿਨ੍ਹਾਂ ਦੇ ਉੱਤੇ ਗੋਲੀਆਂ ਚੱਲੀਆਂ। ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਵੀ ਇੱਕ ਮੁੰਡੇ ਦੀ ਤਾਂ ਮੌਕੇ ਦੇ ਉੱਤੇ ਮੌਤ ਹੋ ਗਈ ਸੀ ਤੇ ਦੱਸਿਆ ਜਾ ਰਿਹਾ ਵੀ ਦੂਜੇ ਦੀ ਵੀ ਹੁਣ ਡੈਥ ਹੋ ਚੁੱਕੀ ਆ ਹਸਪੀਟਲ ਦੇ ਵਿੱਚ।